ਸਤਿ ਸ਼੍ਰੀ ਅਕਾਲ ਦੋਸਤੋ, RAAHI channel ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਬਹੁਤ ਸਾਰਾ ਪਿਆਰ, ਬਹੁਤ ਸਾਰੀਆਂ ਦੁਆਵਾਂ। ਦੋਸਤੋ, ਥੰਬਨੇਲ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਹੀ ਗਿਆ ਹੋਣਾ ਕਿ ਅੱਜ ਦਾ ਐਪੀਸੋਡ ਸਾਡਾ ਕੀ ਹੋਣ ਵਾਲਾ। ਕਹਾਣੀਆਂ। ਦੋਸਤੋ, ਉਹ ਕਹਾਣੀਆਂ ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੱਡੇ ਹੋਏ ਹਾਂ, ਕਿਉਂਕਿ ਦੋਸਤੋ ਪਹਿਲਾਂ ਨਾ ਮੋਬਾਈਲ, ਲੈਪਟਾਪ ਇਹ ਚੀਜ਼ਾਂ ਨਹੀਂ ਸੀ। ਕਹਾਣੀਆਂ ਹੀ ਇੱਕ ਅਜਿਹਾ ਸਾਧਨ ਸੀ ਜਿਨ੍ਹਾਂ ਨਾਲ ਸਾਡਾ ਮਨੋਰੰਜਨ ਹੁੰਦਾ ਸੀ। ਸੋ ਅੱਜ ਤੁਹਾਡੇ ਵਾਸਤੇ ਇੱਕ ਐਦਾਂ ਦੀ ਬਹੁਤ ਹੀ ਸੋਹਣੀ ਤੇ ਇੱਕ ਸਿੱਖਿਆ ਦੇਣ ਵਾਲੀ ਕਹਾਣੀ ਮੈਂ ਲੈ ਕੇ ਆਇਆ। ਕਹਾਣੀ ਹੈ ਚਿੜਾ, ਚਿੜੀ ਤੇ ਇੱਕ ਸ਼ਿਕਾਰੀ ਦੀ। ਇਹ ਕਹਾਣੀ ਰੂਮੀ ਦੀ ਲਿਖੀ ਹੋਈ ਹੈ ਤੇ ਬਹੁਤ ਹੀ ਪ੍ਰਸਿੱਧ ਹੈ। ਹੋ ਸਕਦਾ ਕਿ ਬਹੁਤ ਸਾਰੇ ਦੋਸਤਾਂ ਨੇ ਇਹ ਕਹਾਣੀ ਪਹਿਲਾਂ ਵੀ ਕਿਤੇ ਸੁਣੀ ਹੋਵੇ। ਸੋ ਦੋਸਤੋ, ਇਸ ਵੀਡੀਓ ਨਾਲ ਬਣੇ ਰਹਿਓ। ਜਿਨ੍ਹਾਂ ਨੇ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਿਓ, ਕਿਉਂਕਿ ਹੁਣ ਜਦੋਂ ਅਸੀਂ ਕਹਾਣੀ ਸ਼ੁਰੂ ਕਰਾਂਗੇ ਤਾਂ ਮਤਲਬ ਹੀ ਨਹੀਂ ਕਿ ਤੁਸੀਂ ਵੀਡੀਓ ਨੂੰ ਸਕਿਪ ਕਰ ਜਾਓ। ਸੋ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਜੰਗਲ ਤੋਂ, ਬਹੁਤ ਹੀ ਸੋਹਣਾ ਤੇ ਪਿਆਰਾ ਜੰਗਲ। ਦੋਸਤੋ, ਜੰਗਲ ਦੇ ਵਿੱਚ ਬਹੁਤ ਸਾਰੇ ਜਾਨਵਰ, ਪੰਛੀ ਰਹਿੰਦੇ ਨੇ। ਉਹਨਾਂ ਦੇ ਵਿੱਚ ਹੀ ਰਹਿੰਦੇ ਨੇ ਇੱਕ ਚਿੜਾ ਤੇ ਇੱਕ ਚਿੜੀ, ਇੱਕ ਫੈਮਿਲੀ। ਇੱਕ ਦਿਨ ਕੀ ਹੁੰਦਾ ਦੋਸਤੋ, ਉਸ ਜੰਗਲ ਦੇ ਵਿੱਚ ਜਾਨਵਰਾਂ ਨੂੰ ਔਰ ਪੰਛੀਆਂ ਨੂੰ ਕਿਸੇ ਦੇ ਆਉਣ ਦੀ ਆਹਟ ਸੁਣਾਈ ਦਿੰਦੀ ਹੈ। ਸਾਰੇ ਘਬਰਾ ਜਾਂਦੇ ਨੇ। ਜਿਨ੍ਹਾਂ ਨੂੰ ਜਿੱਥੇ ਥਾਂ ਮਿਲਦੀ ਹੈ ਉਹ ਉੱਥੇ ਲੁਕ ਛਿਪ ਜਾਂਦੇ ਨੇ। ਚਿੜੀ ਚਿੜੇ ਨੂੰ ਸਲਾਹ ਦਿੰਦੀ ਹੈ, ਕਹਿੰਦੀ ਮੈਨੂੰ ਲੱਗਦਾ ਹੈ ਕਿ ਕੋਈ ਖਤਰਾ ਹੈ, ਆਪਾਂ ਉੱਡ ਚੱਲਦੇ ਹਾਂ। ਚਿੜਾ ਕਹਿੰਦਾ, ਭਲੀਏ ਨੀ ਕਮਲੀਏ, ਮੇਰੀ ਗੱਲ ਸੁਣ, ਆਪਾਂ ਜੰਗਲ ਦੇ ਵਿੱਚ ਆ, ਇੱਥੇ ਤਾਂ ਕੋਈ ਨਾ ਕੋਈ ਆਉਂਦਾ ਜਾਂਦਾ ਹੀ ਰਹਿੰਦਾ ਹਨਾ, ਔਰ ਖਤਰੇ ਦੀ ਤੂੰ ਗੱਲ ਕਰਦੀ ਹੈ, ਉਹ ਵੀ ਇਸ ਜੰਗਲ ਦੇ ਵਿੱਚ ਰਹਿ ਕੇ। ਚਿੜਾ ਚਿੜੀ ਦੀ ਗੱਲ ਨੂੰ ਇਗਨੋਰ ਕਰਦਾ ਔਰ ਹੱਸ ਕੇ ਟਾਲ ਦਿੰਦਾ। ਪਰ ਚਿੜੀ ਦਾ ਮਨ ਨਹੀਂ ਮੰਨਦਾ। ਜਿਹੜੀ ਆਹਟ ਹੈ ਉਹ ਹੌਲੀ ਹੌਲੀ ਨਜ਼ਦੀਕ ਆ ਰਹੀ ਹੁੰਦੀ ਹੈ। ਚਿੜੀ ਫਿਰ ਚਿੜੇ ਨੂੰ ਕਹਿੰਦੀ ਹੈ, ਕਹਿੰਦੀ ਚਿੜਿਆ ਗੱਲ ਸੁਣ ਲੈ, ਖਤਰਾ ਨਜ਼ਦੀਕ ਆ ਰਿਹਾ, ਮੈਨੂੰ ਡਰ ਲੱਗ ਰਿਹਾ, ਆਪਾਂ ਉੱਡ ਚੱਲਦੇ ਹਾਂ। ਪਰ ਚਿੜਾ ਵਿਚਾਰਾ ਭੋਲਾ ਭਾਲਾ, ਉਹ ਕਹਿੰਦਾ ਨਹੀਂ, ਕਹਿੰਦਾ ਇਹ ਤੇਰੇ ਮਨ ਦਾ ਵਹਿਮ ਹੈ, ਤੂੰ ਘਬਰਾਈ ਹੋਈ ਹੈ, ਡਰੀ ਹੋਈ ਹੈ, ਸਹਿਮੀ ਹੋਈ ਹੈ, ਮੈਨੂੰ ਪਤਾ ਹੈ, ਪਰ ਮੈਂ ਤੈਨੂੰ ਫੇਰ ਦੱਸਦਾ ਕਿ ਆਪਾਂ ਜੰਗਲ ਦੇ ਵਿੱਚ ਰਹਿੰਦੇ ਹਾਂ, ਇੱਥੇ ਤਾਂ ਆਮ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਰਹਿੰਦੀਆਂ ਨੇ, ਕੋਈ ਨਾ ਕੋਈ ਆਉਂਦਾ, ਕੋਈ ਨਾ ਕੋਈ ਜਾਂਦਾ। ਹੁਣ ਚਿੜੀ ਦੇਖਦੀ ਹੈ ਕਿ ਇੱਕ ਵਿਅਕਤੀ ਉਹਨਾਂ ਵੱਲ ਤੁਰਿਆ ਆ ਰਿਹਾ। ਚਿੜਾ ਚਿੜੀ ਨੂੰ ਕਹਿੰਦਾ, ਦੇਖ ਮੈਂ ਕਿਹਾ ਸੀ ਨਾ, ਕਹਿੰਦਾ ਵੀ ਕੋਈ ਖਤਰਾ ਨਹੀਂ, ਉਹ ਤਾਂ ਇੱਕ ਭੋਲਾ ਭਾਲਾ ਵਿਅਕਤੀ ਹੈ ਵਿਚਾਰਾ, ਉਹਦਾ ਪਹਿਰਾਵਾ ਦੇਖ, ਉਹਦੀ ਸ਼ਕਲ ਦੇਖ ਕਿੰਨਾ ਮਾਸੂਮ ਹੈ, ਉਹ ਇਹ ਆਪਾਂ ਨੂੰ ਕਿਉਂ ਮਾਰੂਗਾ, ਨਾਲੇ ਇਸ ਬੰਦੇ ਤੋਂ ਆਪਾਂ ਨੂੰ ਕੀ ਖਤਰਾ। ਚਲੋ ਇੰਨੀ ਗੱਲ ਕਰ ਹੀ ਰਹੇ ਹੁੰਦੇ ਨੇ ਕਿ ਵਿਅਕਤੀ ਆਪਣਾ ਤੀਰ ਕਮਾਨ ਕੱਢਦਾ, ਨਿਸ਼ਾਨਾ ਲਾਉਂਦਾ ਤੇ ਚਿੜੇ ਨੂੰ ਮਾਰ ਦਿੰਦਾ। ਇਹ ਸਭ ਘਟਨਾ ਇੱਕਦਮ ਅਚਾਨਕ ਹੁੰਦੀ ਹੈ ਕਿ ਚਿੜੀ ਵਿਚਾਰੀ ਨੂੰ ਕੁਝ ਵੀ ਸੁੱਝਦਾ ਹੀ ਨਹੀਂ। ਉਹ ਸੁੰਨ ਹੋਈ ਦੂਰ ਦੁਰਾਡੇ ਕਿਸੇ ਰੁੱਖ ਤੇ ਬੈਠੀ ਹੈ, ਰੋ ਰਹੀ ਹੈ। ਕੁਝ ਟਾਈਮ ਬੀਤਦਾ ਹੈ, ਹਿੰਮਤ ਕਰਦੀ ਹੈ ਤੇ ਇਨਸਾਫ ਲੈਣ ਲਈ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਜਾਂਦੀ ਹੈ। ਬਾਦਸ਼ਾਹ ਦੇ ਦਰਬਾਰ ਦੇ ਵਿੱਚ ਉਹਦੀ ਪੂਰੀ ਸਲਤਨਤ, ਉੱਥੋਂ ਦੇ ਲੋਕ, ਉਹਦੇ ਕਰਮਚਾਰੀ ਸਭ ਮੌਜੂਦ ਸੀ। ਚਿੜੀ ਰੋ ਰੋ ਕੇ ਆਪਣੀ ਹੱਡ ਬੀਤੀ ਬਾਦਸ਼ਾਹ ਨੂੰ ਦੱਸ ਰਹੀ ਸੀ। ਬਾਦਸ਼ਾਹ ਨੂੰ, ਉੱਥੇ ਖੜੇ ਹਰ ਬੰਦੇ ਨੂੰ ਚਿੜੀ ਤੇ ਤਰਸ ਆਉਂਦਾ। ਉਸੇ ਟਾਈਮ ਸ਼ਿਕਾਰੀ ਨੂੰ ਉੱਥੇ ਬੁਲਾ ਲਿਆ ਜਾਂਦਾ। ਸ਼ਿਕਾਰੀ ਆਪਣਾ ਗੁਨਾਹ ਕਬੂਲ ਕਰਦਾ। ਹੁਣ ਬਾਦਸ਼ਾਹ ਚਿੜੀ ਨੂੰ ਸਜ਼ਾ ਦਾ ਇਖਤਿਆਰ ਦਿੰਦਾ ਹੈ। ਉਹ ਬੋਲਦਾ ਹੈ ਕਿ ਚਿੜੀਏ, ਤੂੰ ਜੋ ਚਾਹੇ ਇਸ ਸ਼ਿਕਾਰੀ ਨੂੰ ਸਜ਼ਾ ਦੇ ਸਕਦੀ ਹੈ। ਚਿੜੀ ਵਿਚਾਰੀ ਭੋਲੀ ਭਾਲੀ ਇੱਕ ਦੋ ਸੈਕਿੰਡ ਤਾਂ ਉਹ ਚੁੱਪ ਤੇ ਸ਼ਾਂਤ ਰਹਿੰਦੀ ਹੈ। ਫਿਰ ਅਚਾਨਕ ਬੋਲਦੀ ਹੈ, ਕਹਿੰਦੀ ਮੇਰੀ ਬਸ ਇੱਕੋ ਗੁਜ਼ਾਰਿਸ਼ ਹੈ ਕਿ ਜੇ ਇਹ ਸ਼ਿਕਾਰੀ ਹੈ ਤਾਂ ਸ਼ਿਕਾਰੀ ਵਾਲਾ ਲਿਬਾਸ ਪਹਿਨੇ, ਸ਼ਰਾਫਤ ਦਾ ਲਿਬਾਸ ਬਿਲਕੁਲ ਨਾ ਪਹਿਨੇ। ਸੋ ਦੋਸਤੋ, ਇੱਥੇ ਇਹ ਕਹਾਣੀ ਖਤਮ ਹੁੰਦੀ ਹੈ। ਇਹ ਉਹ ਕਹਾਣੀ ਹੈ ਜਿਹਨੂੰ ਅਸੀਂ ਕਿਸੇ ਵੀ ਵਿਅਕਤੀ, ਕਿਸੇ ਵੀ ਵਰਗ ਦੇ ਵਿੱਚ ਢਾਲ ਸਕਦੇ ਹਾਂ। ਔਰ ਤੁਹਾਨੂੰ ਇਹ ਵੀ ਪਤਾ ਹੈ ਕਿ ਇਹੋ ਜਿਹੇ ਸ਼ਿਕਾਰੀ ਤੁਹਾਨੂੰ ਹਰ ਜਗ੍ਹਾ ਦੇਖਣ ਨੂੰ ਮਿਲਣਗੇ। ਬਚੋ ਜਿੰਨਾ ਬਚ ਹੁੰਦਾ ਹੈ। ਦੋਸਤੋ, ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਸੋ ਦੋਸਤੋ, ਇਸ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।